ਪਨੀਰ ਦੀ ਆਈਟਮ ਡੇਲੀ ਚੇਂਜ ਹੁੰਦੀ ਰਹਿੰਦੀ ਆ। ਦਾਲ, ਮੂੰਗੀ ਮਸਰਾਂ ਦੀ ਦਾਲ ਅਤੇ ਮਾਂਹ ਛੋਲੇ ਦੀ ਦਾਲ ਡੇਲੀ ਹੁੰਦੀ ਆ, ਕੜ੍ਹੀ, ਰਾਜਮਾਂਹ ਅਤੇ ਰਾਈਸ ਹੁੰਦੇ ਆ, ਪੁਲਾਓ ਬਣਾਉਂਦੇ ਹਾਂ ਅਸੀਂ ਅਤੇ ਪਲੱਸ ਤਵਾ ਰੋਟੀ ਹੁੰਦੀ ਆ। ਹਾਂਜੀ, ਇਹ 50 ਰੁਪਏ ਤੋਂ ਸਟਾਰਟ ਆ ਜੀ। 50 ਰੁਪਏ ਤੋਂ ਮਤਲਬ ਕਿ ਪਨੀਰ ਨੂੰ ਛੱਡ ਕੇ ਹਰ ਚੀਜ਼ 50 ਰੁਪਏ 'ਚ ਦੇ ਦਿੰਦੇ, ਚਾਰ ਰੋਟੀਆਂ ਨਾਲ ਦੇ ਦਈਦੀਆਂ। ਮੈਂ ਬਹੁਤ ਕੰਮ ਕੀਤੇ ਆ ਲਾਈਫ ਦੇ ਵਿੱਚ, ਸਟਰਗਲ ਕਰਦਾ ਹੀ ਆਇਆ, ਕਰਦਾ ਹੀ ਆਇਆ, ਕਰਦਾ ਹੀ ਆਇਆ। ਬਹੁਤ ਕੰਮ ਕੀਤੇ ਆ, ਦੁਕਾਨਾਂ ਵਿੱਚ ਕੰਮ ਕੀਤਾ, ਪਰ ਨਹੀਂ ਸੈਟਿੰਗ ਨਹੀਂ ਬਣੀ। ਲਾਸਟ ਕੰਮ ਮੈਂ ਸੋਇਆ ਚਾਂਪ ਦਾ ਕਰਦਾ ਸੀਗਾ।
ਅੱਛਾ।
ਹਾਂਜੀ, ਉਹ ਲਗਾਉਂਦਾ ਸੀ ਦੁਕਾਨ ਦੇ ਵਿੱਚ ਹੀ। ਫਿਰ ਉਹ ਉਹਨਾਂ ਚੱਲਿਆ ਨਹੀਂ ਸ਼ੋਪ ਦੇ ਵਿੱਚ ਕੰਮ, ਅਤੇ ਫਿਰ ਮੈਂ ਪਲਾਨ ਕੀਤਾ ਵੀ ਰੋਟੀ ਵਗੈਰਾ ਲਗਾ ਕੇ ਦੇਖੀਏ। ਪਹਿਲਾਂ ਮੈਂ ਸਿਰਫ ਸਕੂਟਰੀ 'ਤੇ ਲਗਾਉਂਦਾ ਸੀਗਾ, ਦੋ ਆਈਟਮਾਂ ਸਕੂਟਰੀ 'ਤੇ ਲਗਾਉਂਦਾ ਸੀਗਾ, ਕੜ੍ਹੀ ਚਾਵਲ ਅਤੇ ਰਾਜਮਾਂਹ ਚਾਵਲ। ਅਤੇ ਵਾਹਿਗੁਰੂ ਦੀ ਕਿਰਪਾ ਵਾ, ਬਸ ਵਧੀਆ ਆ ਹੁਣ, ਅੱਛਾ ਕੰਮ ਆ। ਇੱਥੇ ਹੁਣ ਕਈ ਦਾਲ ਨੂੰ ਮਿਸ ਕਰਨਗੇ, ਹੁਣ ਦਾਲ ਖਤਮ ਹੋ ਗਈ ਆ। ਹੌਲੀ ਹੌਲੀ ਜਿਵੇਂ ਜਿਵੇਂ ਕੋਈ ਜਿਹੜੇ ਸ਼ੌਕੀਨ ਆ, ਉਹ ਹੁਣ ਉਹਨਾਂ ਨੇ ਮਿਸ ਹੋਣਾ ਵਾ, ਫਿਰ ਉਹ ਕੱਲ੍ਹ ਜਲਦੀ ਆਉਣਗੇ, ਇੱਦਾਂ ਹੁੰਦਾ ਵਾ। ਕਰੇਜ ਵਧੀਆ ਵਾ, ਖਾਣਾ ਅੱਛਾ ਸਾਫ਼ ਸੁਥਰਾ ਬਣਾਈਦਾ ਵਾ, ਪਸੰਦ ਕਰਦੇ ਆ ਕਸਟਮਰ। ਹਾਂਜੀ, ਛੋਟਾ ਜਿਹਾ ਸਕੂਟਰੀ ਉੱਤੇ ਦੋ ਕੁ ਆਈਟਮਾਂ ਲਗਾ ਕੇ ਸ਼ੁਰੂ ਕੀਤਾ ਸੀਗਾ ਅਤੇ ਮੈਂ ਸੋਚਿਆ ਸੀਗਾ ਵੀ ਸ਼ਾਇਦ ਥੋੜ੍ਹੇ ਜਿਹੇ ਪੈਸੇ ਇਕੱਠੇ ਕਰੂੰਗਾ ਅਤੇ ਮਤਲਬ ਰੇਹੜੀ ਰੂੜੀ ਲਊਂਗਾ ਵੱਡੀ, ਪਰ ਵਾਹਿਗੁਰੂ ਨੇ ਬਸ ਇੱਥੇ ਸੇਵਾ ਲਿਖੀ ਸੀਗੀ ਖਾਣਾ ਖਵਾਉਣ ਦੀ। ਹਾਂਜੀ,
ਅੱਛਾ, ਕਿੰਨੇ ਕੁ ਵਜੇ ਫਿਰ ਤੁਸੀਂ ਉੱਠਣਾ ਪੈਂਦਾ ਹੈ? ਕਿੰਨੀ ਕੁ ਮਿਹਨਤ ਲੱਗਦੀ ਹੈ ਇਹਦੇ 'ਚ?
ਮਿਹਨਤ ਬਹੁਤ ਆ ਜੀ ਇੱਥੇ ਤਾਂ। ਕਈ ਸੋਚਦੇ ਨੇ ਮੈਂ ਆਇਆ ਤਾਂ ਚਲਾ ਗਿਆ, ਇਹ ਸੋਚਦੇ ਨੇ ਕੰਮ 'ਚ ਵੀ ਆਇਆ ਵੀ ਭਾਈ ਸਾਹਿਬ ਸਾਰਾ ਵੇਚ ਕੇ ਚਲਾ ਗਿਆ। 4:30 ਉੱਠਦਾ ਮੈਂ।
ਤੁਸੀਂ ਦੇਖ ਰਹੇ ਹੋ charcha tv. ਨਵੇਂ ਪ੍ਰੋਗਰਾਮ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ, ਜਿਸ ਦੇ ਵਿੱਚ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਇੱਕ ਸਰਦਾਰ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਆਪਣੀ ਇੱਕ ਫੂਡ ਕਾਰਟ ਲਗਾਈ ਜਾਂਦੀ ਹੈ। ਫੂਡ ਕਾਰਟ ਦੇ ਵਿੱਚ ਉਹਨਾਂ ਦੇ ਵੱਲੋਂ ਕੀ ਕੁਝ ਰੱਖਿਆ ਹੋਇਆ, ਉਸ ਬਾਰੇ ਜਾਣਕਾਰੀ ਲਵਾਂਗੇ ਤੇ ਨਾਲ ਨਾਲ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਉਹ ਇਸ ਫੂਡ ਕਾਰਟ ਜਿਹੜੀ ਹੈ ਉਹਨਾਂ ਨੇ ਲਗਾਉਣੀ ਸ਼ੁਰੂ ਕੀਤੀ ਹੈ, ਕੀ ਕਾਰਨ ਰਹੇ ਨੇ, ਪਹਿਲਾਂ ਕੀ ਕਰਦੇ ਸੀਗੇ। ਤਾਂ ਮੇਰੇ ਨਾਲ ਹਰਦੀਪ ਸਿੰਘ ਮੌਜੂਦ ਹੈਗੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਤੁਹਾਡਾ ਸਭ ਤੋਂ ਪਹਿਲਾਂ ਇਸ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹੁੰਦੀ ਹਾਂ ਕਿ ਫੂਡ ਕਾਰਟ ਦੇ ਵਿੱਚ ਕੀ ਕੀ ਰੱਖਿਆ ਹੋਇਆ ਮੈਨਿਊ ਦੇ ਵਿੱਚ?
ਮੈਨਿਊ ਦੇ ਵਿੱਚ ਤਕਰੀਬਨ ਡੇਲੀ ਚੇਂਜ ਹੁੰਦਾ ਰਹਿੰਦਾ। ਪਨੀਰ ਦੀ ਆਈਟਮ ਡੇਲੀ ਚੇਂਜ ਹੁੰਦੀ ਰਹਿੰਦੀ ਆ। ਦਾਲ, ਮੂੰਗੀ ਮਸਰਾਂ ਦੀ ਦਾਲ ਅਤੇ ਮਾਂਹ ਛੋਲੇ ਦੀ ਦਾਲ ਡੇਲੀ ਹੁੰਦੀ ਆ, ਕੜ੍ਹੀ, ਰਾਜਮਾਂਹ ਅਤੇ ਰਾਈਸ ਹੁੰਦੇ ਆ, ਪੁਲਾਓ ਬਣਾਉਂਦੇ ਹਾਂ ਅਸੀਂ ਅਤੇ ਪਲੱਸ ਤਵਾ ਰੋਟੀ ਹੁੰਦੀ ਆ। ਹਾਂਜੀ,
ਅੱਛਾ, ਫਿਰ ਇਹਨਾਂ ਦੇ ਚਾਰਜੇਸ ਕੀ ਰੱਖੇ ਹੋਏ ਨੇ? ਵੱਖੋ ਵੱਖ ਨੇ ਜਾਂ ਇੱਕ ਪਰਮਾਨੈਂਟ ਰੱਖੇ ਹੋਏ ਨੇ?
ਨਹੀਂ, 50 ਰੁਪਏ ਤੋਂ ਸਟਾਰਟ ਆ ਜੀ। 50 ਰੁਪਏ ਤੋਂ ਮਤਲਬ ਕਿ ਪਨੀਰ ਨੂੰ ਛੱਡ ਕੇ ਹਰ ਚੀਜ਼ 50 ਰੁਪਏ 'ਚ ਦੇ ਦਿੰਦੇ, ਚਾਰ ਰੋਟੀਆਂ ਨਾਲ ਦੇ ਦਈਦੀਆਂ ਨੇ।
ਅੱਛਾ, ਮਤਲਬ ਇੱਕ ਤਰੀਕੇ ਕਿਹਾ ਜਾ ਸਕਦਾ ਕਿ 50 ਰੁਪਏ 'ਚ ਭਰਪੇਟ ਖਾਣਾ ਹੋ ਸਕਦਾ ਹੈ?
ਹਾਂਜੀ, ਹੋ ਜਾਂਦਾ ਜੀ, ਹੋ ਜਾਂਦਾ। ਕਈ ਵਾਰ ਇੱਕ ਅੱਧੀ ਰੋਟੀ ਕਸਟਮਰ ਵੱਧ ਵੀ ਖਾ ਲੈਂਦਾ ਵਾ, ਉਹ ਵੀ ਖਵਾ ਦਈਦੀ ਉਹਨੂੰ। ਹਾਂਜੀ ਹਾਂਜੀ ਹਾਂਜੀ।
ਅੱਛਾ। ਅੱਛਾ, ਫੂਡ ਕਾਰਟ ਕਦੋਂ ਤੋਂ ਲਗਾਉਣੀ ਸ਼ੁਰੂ ਕੀਤੀ ਹੈ ਤੁਸੀਂ?
ਇੱਥੇ ਮੈਨੂੰ 1.5-2.5 ਸਾਲ ਹੋ ਗਏ ਜੀ।
ਅੱਛਾ।
ਹਾਂਜੀ, 2.5 ਸਾਲ ਹੋ ਗਏ ਮੈਨੂੰ ਇੱਥੇ ਕੰਮ ਕਰਦੇ ਨੂੰ। ਹਾਂਜੀ,
ਅੱਛਾ, ਪਹਿਲਾਂ ਕੀ ਕਰਦੇ ਸੀਗੇ? ਜਦੋਂ ਤੁਸੀਂ ਮੈਨੂੰ ਦੱਸਿਆ ਕਿ ਤੁਸੀਂ ਹੋਰ ਵੀ ਕੰਮ ਪਹਿਲਾਂ ਕਰਦੇ ਸੀ, ਤਾਂ ਉਹਦੇ ਵਿੱਚ ਕੀ ਕਰਦੇ ਹੁੰਦੇ ਸੀ ਪਹਿਲਾਂ?
ਮੈਂ ਬਹੁਤ ਕੰਮ ਕੀਤੇ ਆ ਲਾਈਫ ਦੇ ਵਿੱਚ, ਸਟਰਗਲ ਕਰਦਾ ਹੀ ਆਇਆ, ਕਰਦਾ ਹੀ ਆਇਆ, ਕਰਦਾ ਹੀ ਆਇਆ। ਬਹੁਤ ਕੰਮ ਕੀਤੇ ਆ, ਦੁਕਾਨਾਂ ਵਿੱਚ ਕੰਮ ਕੀਤਾ, ਪਰ ਨਹੀਂ ਸੈਟਿੰਗ ਨਹੀਂ ਬਣੀ। ਵੀ ਉਹ ਉੱਪਰੋਂ ਕਰੋਨਾ ਵਿੱਚ ਆ ਗਿਆ ਸੀਗਾ, ਕਰੋਨਾ ਨੇ ਵੈਸੇ ਸਿਸਟਮ ਸਾਰੇ ਹਾਲਾਤ ਤੇ। ਫਿਰ ਉਸ ਤੋਂ ਬਾਅਦ ਸ਼ੂਜ਼ ਵਗੈਰਾ ਦਾ ਕੰਮ ਕੀਤਾ ਸੀਗਾ, ਫਿਰ ਉਹ ਵੀ ਉਹਨਾਂ ਰਿਸਪੌਂਸ ਵਧੀਆ ਨਹੀਂ ਮਿਲਿਆ। ਲਾਸਟ ਕੰਮ ਮੈਂ ਸੋਇਆ ਚਾਂਪ ਦਾ ਕਰਦਾ ਸੀਗਾ।
ਅੱਛਾ।
ਹਾਂਜੀ, ਉਹ ਲਗਾਉਂਦਾ ਸੀ ਦੁਕਾਨ ਦੇ ਵਿੱਚ ਹੀ। ਫਿਰ ਉਹ ਉਹਨਾਂ ਚੱਲਿਆ ਨਹੀਂ ਸ਼ੋਪ ਦੇ ਵਿੱਚ ਕੰਮ, ਤੇ ਫਿਰ ਮੈਂ ਪਲਾਨ ਕੀਤਾ ਵੀ ਰੋਟੀ ਵਗੈਰਾ ਲਗਾ ਕੇ ਦੇਖੀਏ। ਪਹਿਲਾਂ ਮੈਂ ਸਿਰਫ ਸਕੂਟਰੀ 'ਤੇ ਲਗਾਉਂਦਾ ਸੀਗਾ, ਦੋ ਆਈਟਮਾਂ ਸਕੂਟਰੀ 'ਤੇ ਲਗਾਉਂਦਾ ਸੀਗਾ, ਕੜੀ ਚਾਵਲ ਤੇ ਰਾਜਮਾਂਹ ਚਾਵਲ। ਤੇ ਵਾਹਿਗੁਰੂ ਦੀ ਕਿਰਪਾ ਵਾ, ਬਸ ਵਧੀਆ ਆ ਹੁਣ, ਅੱਛਾ ਕੰਮ ਆ। ਹਾਂਜੀ।
ਅੱਛਾ, ਰਿਸਪਾਂਸ ਹੁਣ ਕਿਸ ਤਰੀਕੇ ਦਾ ਹੈ? ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਇੱਕ ਸਕੂਟਰ ਤੇ ਆਉਂਦੇ ਸੀ, ਹੁਣ ਤੁਸੀਂ ਇੱਕ ਆਪਣੀ ਅੱਛੀ ਖਾਟ ਲਗਾ ਲਈ ਹੋਈ ਹੈ, ਤਾਂ ਰਿਸਪਾਂਸ ਕਿਵੇਂ ਦਾ, ਲੋਕਾਂ ਨੂੰ ਕਿੰਨਾ ਕੁ ਪਸੰਦ ਆਉਂਦਾ ਫਿਰ ਖਾਣਾ?
ਹਾਂਜੀ ਹਾਂਜੀ, ਆਉਂਦਾ ਹੈ ਜੀ, ਬਹੁਤ ਪਸੰਦ ਆਉਂਦਾ ਜੀ। ਇੱਥੇ ਹੁਣ ਕਈ ਦਾਲ ਨੂੰ ਮਿਸ ਕਰਨਗੇ, ਹੁਣ ਦਾਲ ਖਤਮ ਹੋ ਗਈ ਆ।
ਅੱਛਾ।
ਹੌਲੀ ਹੌਲੀ ਜਿਵੇਂ ਜਿਵੇਂ ਕੋਈ ਜਿਹੜੇ ਸ਼ੌਕੀਨ ਆ, ਉਹ ਹੁਣ ਉਹਨਾਂ ਨੇ ਮਿਸ ਹੋਣਾ ਵਾ, ਫਿਰ ਉਹ ਕੱਲ੍ਹ ਜਲਦੀ ਆਉਣਗੇ, ਇੱਦਾਂ ਹੁੰਦਾ ਵਾ।
ਅੱਛਾ।
ਹਾਂਜੀ, ਕਰੇਜ ਵਧੀਆ ਵਾ, ਖਾਣਾ ਅੱਛਾ ਸਾਫ ਸੁਥਰਾ ਬਣਾਈਦਾ ਵਾ, ਪਸੰਦ ਕਰਦੇ ਆ ਕਸਟਮਰ। ਹਾਂਜੀ,
ਅੱਛਾ, ਜਿੱਦਾਂ ਤੁਸੀਂ ਕਿਹਾ ਕਿ ਪਹਿਲਾਂ ਵੀ ਕਈ ਕੰਮ ਕਰਦੇ ਸੀਗੇ, ਤਾਂ ਫਿਰ ਆਹ ਆਈਡੀਆ ਕਿਵੇਂ ਸੋਚਿਆ ਕਿ ਹਾਂ ਫੂਡ ਲਾਈਨ ਦੇ ਵਿੱਚ ਜਾਇਆ ਜਾਵੇ, ਕੀ ਪਤਾ ਇਹ ਕੰਮ ਅੱਛਾ ਜਿਹੜਾ ਸੂਟ ਕਰ ਸਕਦਾ ਹੈ?
ਪਤਾ ਫੂਡ ਦੇ ਵਿੱਚ ਇੱਦਾਂ ਨਾ, ਫੂਡ ਰੋਟੀ ਤਾਂ ਹਰ ਕਿਸੇ ਨੇ ਖਾਣੀ ਆ। ਉਹ ਤਾਂ ਇਹ ਸੋਚ ਕੇ ਲਗਾਇਆ ਸੀਗਾ ਵੀ ਮੈਂ ਪਹਿਲਾਂ ਇੱਕ ਰੇਹੜੀ ਲੈਣੀ ਸੀ ਵੱਡੀ, ਸਟਾਰਟਿੰਗ 'ਚ ਸੋਇਆ ਚਾਂਪ ਦਾ ਕੰਮ ਪਹਿਲਾਂ ਮੈਂ ਕਰਨਾ ਸੀਗਾ, ਅਤੇ ਉਹਦੇ ਲਈ ਮੈਨੂੰ ਫੂਡ ਕਾਰਟ ਚਾਹੀਦੀ ਸੀਗੀ। ਫੂਡ ਕਾਰਟ ਦੇ ਲਈ ਮੇਰੇ ਕੋਲ ਉਹਨਾਂ ਮਤਲਬ ਫਾਈਨੈਂਸ਼ੀਅਲੀ ਦਿੱਕਤ ਬਹੁਤ ਸੀਗੀ, ਅਤੇ ਰਿਲੇਟਿਵ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਨਹੀਂ ਉਹਨਾਂ ਕਰਦੇ, ਸਾਥ ਨਹੀਂ ਦਿੰਦੇ। ਅਤੇ ਫਿਰ ਮੈਂ ਛੋਟਾ ਜਿਹਾ ਸਕੂਟਰੀ ਉੱਤੇ ਦੋ ਕੁ ਆਈਟਮਾਂ ਲਗਾ ਕੇ ਸ਼ੁਰੂ ਕੀਤਾ ਸੀਗਾ, ਅਤੇ ਮੈਂ ਸੋਚਿਆ ਸੀਗਾ ਵੀ ਸ਼ਾਇਦ ਥੋੜ੍ਹੇ ਜਿਹੇ ਪੈਸੇ ਇਕੱਠੇ ਕਰੂੰਗਾ ਅਤੇ ਮਤਲਬ ਰੇਹੜੀ ਰੂੜੀ ਲਊਂਗਾ ਵੱਡੀ, ਪਰ ਵਾਹਿਗੁਰੂ ਨੇ ਬਸ ਇੱਥੇ ਸੇਵਾ ਲਿਖੀ ਸੀਗੀ ਖਾਣਾ ਖਵਾਉਣ ਦੀ। ਹਾਂਜੀ,
ਅੱਛਾ, ਜਦੋਂ ਤੁਸੀਂ ਆਪਣੇ ਪਰਿਵਾਰ ਨੂੰ ਦੱਸਿਆ ਜਾਂ ਕਿਸੇ ਨੂੰ ਦੱਸਿਆ ਕਿ ਉਹਨਾਂ ਦਾ ਕੀ ਰਿਐਕਸ਼ਨ ਸੀਗਾ ਕਿ ਹਾਂ ਫੂਡ ਕਾਰਟ ਲਗਾਉਣੀ ਹੈ?
ਨਹੀਂ ਮਿਹਨਤ ਲਈ ਤਾਂ ਘਰਦੇ ਨੇ ਤਾਂ ਕਦੀ ਵੀ ਨਹੀਂ ਕਿਹਾ, ਉਹਨਾਂ ਨੇ ਮੋਟੀਵੇਟ ਹੀ ਕਰਦੇ ਰਹੇ ਕਿ ਚਲੋ ਚੰਗਾ ਕੰਮ ਆ, ਮਿਹਨਤ ਕਰਨੀ ਬਹੁਤ ਜ਼ਰੂਰੀ, ਹੱਥੀਂ ਹੱਥੀਂ ਕਿਰਤ ਕਰਕੇ ਖਾਣਾ ਵਧੀਆ ਆ, ਮੰਗ ਕੇ ਖਾਣਾ ਬਹੁਤ ਗਲਤ ਹੈਗਾ ਵਾ। ਜਿਵੇਂ ਮੰਗਤੇ ਮੁੰਗਤੇ ਮੰਗਦੇ ਨੇ ਨਾ, ਮੈਂ ਤਾਂ ਸਗੋਂ ਆਪਣੀ ਕਾਰਡ ਦੇ ਉੱਤੇ ਮੇਰਾ ਇੱਕ ਸਿਸਟਮ ਆ, ਮੈਂ ਨਹੀਂ ਖਵਾਉਂਦਾ, ਮੈਂ ਕਸਟਮਰ ਨੂੰ ਹੀ ਮਨਾ ਕਰਦਾ, ਭਾਜੀ ਨਹੀਂ ਖਵਾਉਣਾ ਇਹਨਾਂ ਨੂੰ, ਕਿਉਂਕਿ ਆਪਾਂ ਮੇਰੇ ਕੋਲ ਮੰਨ ਲਓ ਕੋਈ ਕਸਟਮਰ ਲੈ ਕੇ ਦੇ ਦਿੰਦਾ ਨਾ, ਚਲੇ ਜਾਂਦੇ ਨੇ, ਫਿਰ ਵਾਪਸ ਆ ਜਾਂਦੇ ਨੇ ਨਵੇਂ ਕਸਟਮਰ ਦੇਖ ਕੇ ਉਹ।
ਅੱਛਾ।
ਹਾਂਜੀ, ਉਹ ਬਾਰ ਬਾਰ ਰਾਸ਼ਨ ਇਕੱਠਾ ਕਰੀ ਜਾਂਦੇ, ਰਾਸ਼ਨ ਇਕੱਠਾ ਕਰੀ ਜਾਂਦੇ, ਰਾਸ਼ਨ ਇਕੱਠਾ ਕਰੀ ਜਾਂਦੇ ਆ। ਤੇ ਮੈਂ ਆਪਣੇ ਸਾਰੇ ਕਸਟਮਰ ਨੂੰ ਕਹਿ ਕੇ ਰੱਖਿਆ ਵਾ ਕਿ ਭਾਈ ਜੇ ਇਹਨਾਂ ਦੇ ਹੱਥ ਚੱਲਦੇ ਆ, ਜਿਹਦੇ ਹੱਥ ਚੱਲਦੇ ਆ ਨਾ, ਉਹਨੂੰ ਮਤਲਬ ਕਿ ਤੁਸੀਂ ਚੀਜ਼ ਨਾ ਲੈ ਕੇ ਦਿਓ। ਹੱਥ ਪੈਰ ਵਾਹਿਗੁਰੂ ਨੂੰ ਦਿੱਤੇ ਨੇ ਨਾ, ਕਿਰਤ ਕਰਨ ਨੂੰ ਦਿੱਤੇ ਆ। ਜੇ ਉਹ ਇੱਦਾਂ ਅੱਡ ਸਕਦਾ ਵਾ, ਠੀਕ ਆ, ਉਹ ਕੀ ਗੱਲ ਹੱਥ ਕੰਮ ਨਹੀਂ ਕਰ ਸਕਦਾ? ਮੇਰੇ ਕੋਲ ਆਉਂਦੇ ਸੀਗੇ, ਇੱਕ ਦੋ ਵਾਰ ਆਏ ਆ ਮੰਗਣ, ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਕੋਈ ਕੰਮ ਕੁੰਮ ਕਰ ਲਓ। ਕਹਿੰਦੇ ਨਹੀਂ ਜੀ ਕੰਮ ਨਹੀਂ, ਕਹਿੰਦੇ ਕੰਮ ਤਾਂ ਮਿਲਦਾ ਨਹੀਂ। ਮੈਂ ਕਿਹਾ ਮੈਂ ਤੁਹਾਨੂੰ ਕੰਮ ਦਿੰਦਾ, ਕਿੰਨਾ ਕੰਮ ਤੁਸੀਂ ਲੈਣਾ ਮੈਂ ਤੈਨੂੰ ਦਿੰਦਾ, ਆਪਣੇ ਕੋਲ ਕੰਮ ਦਿੰਦਾ। ਪਰ ਉਹਨਾਂ ਨੇ ਨਹੀਂ ਜੀ ਹਾਮੀ ਭਰੀ ਨਹੀਂ, ਚਲੇ ਗਏ ਉਹ। ਇਹ ਸਿਰਫ ਇਹਨਾਂ ਨੂੰ ਦੇਣਾ ਬੰਦ ਕਰੋ। ਸਭ ਤੋਂ ਪਹਿਲਾਂ ਤਾਂ ਮੈਂ ਗੁਜ਼ਾਰਿਸ਼ ਕਰੂੰਗਾ, ਇਹਨਾਂ ਨੂੰ ਭੀਖ ਦੇਣੀ ਬੰਦ ਕਰੋ। ਇਹ ਦੇਖਿਆ ਹੀ ਆਪਾਂ ਕਿੰਨਾ ਕੁਛ ਗਲਤ ਮਲਤ ਹੁੰਦਾ ਵਾ, ਤੇ ਜਿਹੜੇ ਇਹ ਹੱਥੀਂ ਕਿਰਤ ਕਰਦੇ ਨੇ ਨਾ, ਤੇ ਉਹ ਜ਼ਿਆਦਾ ਵਧੀਆ ਵਾ ਵੀ ਇਹਨਾਂ ਨੂੰ ਭੀਖ ਦੇਣੀ ਬੰਦ ਕਰ ਦਿਓ ਮੰਗਤਿਆਂ ਮੁੰਗਤਿਆਂ ਨੂੰ। ਮੈਂ ਤਾਂ ਬਿਲਕੁਲ ਹੀ ਆਪਣੇ ਇੱਥੇ ਕਾਰਡ ਦੇ ਉੱਤੇ ਆਉਣ ਨਹੀਂ ਦਿੰਦਾ, ਭੇਜ ਦਿੰਦਾ ਵਾ। ਹਾਂਜੀ।
ਅੱਛਾ, ਜੇ ਆਪਾਂ ਫੂਡ ਕਾਰਟ ਦੇ ਜਿੱਦਾਂ ਤੁਸੀਂ ਕਿਹਾ ਕਿ ਮੈਨਿਊ ਦੇ ਵਿੱਚ ਵੀ ਤੁਸੀਂ ਕਾਫੀ ਅੱਛੀਆਂ ਆਈਟਮਸ ਰੱਖੀਆਂ ਹੋਈਆਂ ਨੇ, ਤਾਂ ਫਿਰ ਕਿੱਦਾਂ ਸਾਰੀਆਂ ਚੀਜ਼ਾਂ ਖੁਦ ਤਿਆਰ ਕਰਦੇ ਹੋ?
ਹਾਂਜੀ ਹਾਂਜੀ। ਇਹ ਸਾਰਾ ਮੈਂ ਆਪ ਹੀ ਬਣਾਉਂਦਾ ਜੀ, ਸਾਰਾ ਕੁਝ ਮੇਰਾ ਆਪ ਹੀ ਆ। ਘਰਦਿਆਂ ਕੋਲੋਂ ਓਨਾ ਹੁੰਦਾ ਨਹੀਂ ਸੀਗਾ, ਫਿਰ ਥੋੜ੍ਹਾ ਜਿਹਾ ਸਮਝਿਆ, ਸਮਝਣ ਤੋਂ ਬਾਅਦ ਫਿਰ ਹੁਣ ਸਾਰਾ ਮੈਂ ਹੀ ਬਣਾਉਂਦਾ ਸਵੇਰੇ ਸਵੇਰੇ। ਹਾਂਜੀ।
ਅੱਛਾ, ਕਿੰਨੇ ਕੁ ਵਜੇ ਫਿਰ ਤੁਸੀਂ ਉੱਠਣਾ ਪੈਂਦਾ ਹੈ, ਕਿੰਨੀ ਕੁ ਮਿਹਨਤ ਲੱਗਦੀ ਹੈ ਇਹਦੇ 'ਚ?
ਮਿਹਨਤ ਬਹੁਤ ਆ ਜੀ ਇੱਥੇ ਤਾਂ। ਕਈ ਸੋਚਦੇ ਨੇ ਮੈਂ ਆਇਆ ਤਾਂ ਚਲਾ ਗਿਆ, ਇਹ ਸੋਚਦੇ ਨੇ ਕੰਮ 'ਚ ਵੀ ਆਇਆ ਵੀ ਭਾਈ ਸਾਹਿਬ ਸਾਰਾ ਵੇਚ ਕੇ ਚਲਾ ਗਿਆ। 4:30 ਉੱਠਦਾ ਮੈਂ, 4:30 ਉੱਠਦਾ, ਉਸ ਤੋਂ ਬਾਅਦ ਇਹ ਕੰਮ ਕਰਨਾ।
ਅੱਛਾ,
5 ਵਜੇ ਮੇਰਾ ਸਭ ਸਬਜ਼ੀਆਂ ਬਣਾਉਣੀ ਸ਼ੁਰੂ ਕਰ ਦਿੰਦਾ ਇੱਥੇ, ਮੈਂ ਤਾਂ 11 ਵਜੇ ਆਉਂਦਾ। ਹਾਂਜੀ, ਘਰ ਦੇ ਵੀ ਲੱਗਦੇ ਆ ਨਾਲ।
ਟਾਈਮਿੰਗ ਕੀ ਰਹਿੰਦੀ ਹੈ ਫਿਰ ਇਹਦੀ?
ਇੱਥੇ 11, 11:15 ਤੋਂ ਲੈ ਕੇ ਛੁੱਟੀ ਦੀ ਟਾਈਮਿੰਗ ਕੋਈ ਨਹੀਂ ਹੈ। ਕਿਸੇ ਟਾਈਮ ਮੈਂ 3 ਵਜੇ ਫ੍ਰੀ ਹੋ ਜਾਣਾ, ਕਿਸੇ ਟਾਈਮ 3:30, ਕਿਸੇ ਟਾਈਮ 4 ਵੱਜ ਜਾਂਦੇ ਆ। ਕੰਮ ਉੱਤੇ ਹੁੰਦਾ ਵਾ, ਕਈ ਵਾਰ ਜ਼ਿਆਦਾ ਵਧੀਆ ਨਿਕਲ ਜਾਂਦਾ ਵਾ, ਕਈ ਵਾਰ 3-4 ਵੱਜ ਜਾਂਦੇ ਆ, ਮਤਲਬ ਲੱਗ ਜਾਂਦਾ ਸਮਾਨ ਸਾਰਾ। ਹਾਂਜੀ।
ਅੱਛਾ, ਸਿੱਖਿਆ ਤੁਸੀਂ ਫਿਰ ਪਹਿਲਾਂ ਫੂਡ ਵਗੈਰਾ ਬਣਾਉਣਾ ਕਿੱਦਾਂ?
ਨਹੀਂ, ਸਿੱਖਿਆ ਨਹੀਂ, ਘਰਦਿਆਂ ਨੂੰ ਦੇਖਿਆ ਸੀ ਬਸ ਬਣਾਉਂਦੇ, ਜਿਵੇਂ ਘਰੇ ਸਬਜ਼ੀ ਬਣਾਉਂਦੇ ਸੀ ਨਾ, ਉਹ ਬਸ ਉਹਨਾਂ ਨੂੰ ਦੇਖ ਦੇਖ ਕੇ ਸਿੱਖ ਗਿਆ ਸੀਗਾ ਮੈਂ। ਹਾਂਜੀ।
ਅੱਛਾ, ਅੰਦਾਜ਼ਾ ਕਿੰਨਾ ਕੁ ਤੁਸੀਂ ਇੱਥੇ ਤਿਆਰ ਕਰਕੇ ਲਿਆਂਦੇ ਹੋ ਕਿ ਹਾਂ ਇੰਨੀਆਂ ਕੁ ਪਲੇਟਾਂ ਮੈਂ ਲੈ ਚੱਲਦਾ ਹਾਂ?
ਨਹੀਂ, ਮੈਂ ਕਦੇ ਗਿਣਤੀ ਨਹੀਂ ਕੀਤੀ। ਪਹਿਲਾਂ ਜਦੋਂ ਕੰਮ ਛੋਟਾ ਸਕੂਟਰੀ ਤੇ ਹੁੰਦਾ ਸੀ ਨਾ, ਫਿਰ ਗਿਣਤੀ ਕਰਦੇ ਸੀਗੇ। ਫਿਰ ਗਿਣਤੀ ਨਹੀਂ ਹੁਣ ਕਰਦੇ ਕੁਰਦੇ, ਹੁਣ ਬਸ ਵਾਹਿਗੁਰੂ ਦੀ ਕਿਰਪਾ ਵਾ, ਗਿਣਤੀ ਨਹੀਂ ਕਰਦੇ। ਹਾਂਜੀ।
ਅੱਛਾ, ਇਸ ਫੂਡ ਕਾਰਟ ਨੂੰ ਲੈ ਕੇ ਕੀ ਸੋਚਦੇ ਹੋ ਹੁਣ ਅੱਗੇ, ਇਹਨੂੰ ਕੀ ਕੀ ਸੁਪਨਾ ਹੈਗਾ ਇਹਦਾ, ਕੀ ਕਰਨਾ ਚਾਹੁੰਦੇ ਹੋ?
ਨਹੀਂ, ਠੀਕ ਹੈ, ਬਸ ਦਾਲ ਫੁਲਕਾ ਵਧੀਆ ਚੱਲ ਰਿਹਾ। ਵਾਹਿਗੁਰੂ ਨੇ ਬਸ ਇੱਥੇ ਮੈਨੂੰ ਡਿਊਟੀ ਲਾਈ ਆ ਖਾਣਾ ਖਵਾਉਣ ਦੀ, ਮੈਂ ਉਹ ਕੰਮ ਕਰਦਾ ਪਿਆ ਵਾਂ। ਵਧੀਆ ਆ ਜੀ, ਬਸ ਠੀਕ ਹੈ।
ਬਹੁਤ ਬਹੁਤ।
ਹਾਂਜੀ, ਠੀਕ ਹੈ, ਧੰਨਵਾਦ ਬਹੁਤ ਬਹੁਤ ਤੁਹਾਡਾ।
ਤਾਂ ਹਰਦੀਪ ਸਿੰਘ ਹੋਰਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਹੈ, ਜਿਨ੍ਹਾਂ ਦੇ ਵੱਲੋਂ ਆਪਣੀ ਫੂਡ ਕਾਰਟ ਚਲਾਈ ਜਾ ਰਹੀ ਹੈ। ਉਹ ਕਹਿ ਰਹੇ ਨੇ ਕਿ ਬਹੁਤ ਸਾਰੇ ਕੰਮ ਕਰਕੇ ਵੇਖੇ, ਪਰ ਉਹਨਾਂ ਦੇ ਵੱਲੋਂ ਫੂਡ ਕਾਰਟ ਲਗਾਈ ਗਈ ਤਾਂ 50 ਰੁਪਏ ਦੇ ਵਿੱਚ ਉਹ ਭਰਪੇਟ ਖਾਣਾ ਜਿਹੜਾ ਲੋਕਾਂ ਨੂੰ ਖਵਾਉਂਦੇ ਨੇ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਹੱਥੀਂ ਕਿਰਤ ਕਰਨ ਦੇ ਲਈ ਉਹਨਾਂ ਦੇ ਵੱਲੋਂ ਇਹ ਕੰਮ ਜਿਹੜਾ ਹੈ ਉਸ ਦੀ ਸ਼ੁਰੂਆਤ ਕੀਤੀ ਹੈ।